ਅੱਛਾ, ਹਰਨੂਰ ਆ ਆ ਹਰਨੂਰ ਭਾਜੀ ਵੀਡੀਓ ਪਾਉਂਦਾ ਇਹਦੀ, ਹੈਨਾ?
ਹਰਨੂਰ ਦੀ ਬੱਚੀ।
ਇਹਦੀ ਵੀਡੀਓ ਵਾਇਰਲ, ਇੱਕ ਮਿਲੀਅਨ ਵਿਊ ਇਹਦੇ ਚ ਆਏ ਸੀਗੇ, ਹੈਨਾ?
ਤਿੰਨ ਤਿੰਨ।
ਇਹਦੇ ਇਹਦੇ ਅੱਛਾ, ਤਿੰਨ ਮਿਲੀਅਨ ਵਿਊ ਆਏ।
ਮੇਰੇ ਖਿਆਲ ਨਾਲ ਪੰਜਾਬ 'ਚ ਪੰਜਾਹ ਸੱਠ ਚੈਨਲਾਂ ਤੇ ਪਈ ਹੋਣੀ ਵੀਡੀਓ ਇਹਨਾਂ ਦੀ।
ਤੇ ਆਹ ਘੋੜੀ ਹੈ ਬਾਈ, ਦੇਖ ਲਓ, ਜਿਹਨੇ ਨੱਚਿਆ ਸੀ, ਇਹਦੇ ਤਿੰਨ ਮਿਲੀਅਨ ਵਿਊ ਆਏ ਸੀਗੇ ਇਹਦੇ। ਆਹ ਦੇਖੋ ਜੀ ਮਿਹਨਤ ਭਰਾ ਦੀ।
ਹੋਰ ਭਾਈ, ਠੀਕ ਹੋ?
ਕੀ ਲੈ ਕੇ ਆਏ ਹੋ?
ਇਹ ਭਾਈ ਘੋੜਿਆਂ ਦਾ ਰਸ਼ ਦਾਣਾ ਪਾਣੀ।
ਆਹ ਦੇਖੋ ਯਾਰ, ਕਿਆ ਗੱਲਬਾਤ ਹੈ ਯਾਰ ਭਰਾ ਜੀ। ਜੈਕਟ ਜੁਕਟ ਪਾ ਲਿਆ ਕਰੋ, ਠੰਡ ਠੁੰਡ ਨਹੀਂ ਲੱਗ।
ਬਸ ਭਾਈ, ਕੋਈ ਗੱਲ ਨਹੀਂ, ਇੱਦਾਂ ਦਾ ਕੰਮ ਕਰਦੇ ਨਹੀਂ ਲੱਗਦੀ ਜੀ, ਵਿਹਲਿਆਂ ਨੂੰ ਠੰਡ ਲੱਗਦੀ ਹੈ।
ਆਏ ਹਾਏ ਹਾਏ ਹਾਏ। ਨਹੀਂ, ਬਿਲਕੁਲ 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 ਭਾਜੀ।
ਹਾਂਜੀ
ਆ ਬਿਲਕੁਲ ਐਂਟਰੈਂਸ ਇੱਧਰ ਘੋੜੀਆਂ ਬੰਨੀਆਂ ਤੁਸੀਂ, ਉਧਰ ਨਾ ਜਵਾਕ ਸੀਗੇ ਤੇ ਮੈਂ ਕਿਹਾ ਮੈਂ ਕਿਹਾ ਭਾਜੀ ਆਹ ਘੋੜੀਆਂ ਕਿਹਦੀਆਂ?
ਹਾਂਜੀ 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 ਠੀਕ ਹੈ ਜੀ।
ਤੇ ਕਹਿੰਦੇ Happy ਭਾਜੀ ਦੀਆਂ।
ਅੱਛਾ ਜੀ, ਹਾਂ ਠੀਕ ਹੈ, ਠੀਕ ਹੈ ਜੀ।
ਅੱਗੇ ਗਿਆ, ਉਹਨਾਂ ਨੂੰ ਵੀ ਪੁੱਛਿਆ, ਕਹਿੰਦੇ, ਮੈਂ ਕਿਹਾ ਭਾਜੀ Happy ਭਾਜੀ ਦੇ ਘਰ ਜਾਣਾ, ਕਹਿੰਦੇ ਆ ਨਾਲ ਹੀ ਆ ਘੋੜੀਆਂ ਵਾਲੇ।
ਹਾਂਜੀ, ਠੀਕ ਹੈ ਜੀ।
ਤੇ ਭਾਜੀ ਮੈਨੂੰ ਲੱਗਦਾ ਉਹਨਾਂ ਤੋਂ ਅਮੀਰ ਤੁਸੀਂ ਹੋ ਯਾਰ।
ਉਹ ਮਹਾਰਾਜ ਦੀ ਮਿਹਰ ਆ ਭਾਜੀ, ਇਹਨਾਂ ਕਰਕੇ ਆ ਜੀ ਸਾਰਾ ਕੁਝ।
ਨਹੀਂ ਨਹੀਂ ਯਾਰ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਇਹਨਾਂ ਦੇ ਕਰਕੇ ਜਿਹੜਾ ਨਾਂ ਆ ਬੰਦਾ, ਚਲੋ ਅਮੀਰ ਪੈਸੇ ਨਾਲ ਤਾਂ ਅਮੀਰ ਹੁੰਦਾ ਹੀ ਹੁੰਦਾ ਨਾ ਜੀ, ਪਰ ਜਿਹੜਾ ਇਹਨਾਂ ਦੇ ਨਾਂ, ਇਹਨਾਂ ਨਾਲ ਘੋੜੀਆਂ ਦੇ ਨਾਲ ਨਾਂ ਬਣਿਆ ਨਾ, ਉਹ ਅਮੀਰੀ ਸਾਰਿਆਂ ਨਾਲੋਂ ਵੱਡੀ ਆ ਜੀ।
ਹਾਂ ਹਾਂ, ਕੀ ਬਾਤ ਹੈ, ਭਰਾ ਨੇ ਬਹੁਤ ਵੱਡੀ ਗੱਲ ਕੀਤੀ ਭਾਜੀ।
ਬਹੁਤ ਵਧੀਆ। ਹਾਂਜੀ ਹਾਂਜੀ।
ਕਹਿੰਦੇ ਜਿਨ੍ਹਾਂ ਨੇ ਰੱਖੇ ਆ ਘੋੜੇ, ਉਹਨਾਂ ਦੇ ਦਿਲ ਹੁੰਦੇ ਨਹੀਂ ਥੋੜੇ। ਤੇ ਅੱਜ ਤੁਹਾਨੂੰ ਮਿਲਾਉਂਦੇ ਆ ਵੱਡੇ ਦਿਲ ਵਾਲੇ ਭਰਾ ਨਾਲ, ਤੇ ਨਾਲੇ ਵੀਡੀਓ Happy ਵੀਡੀਓ, ਕਿਉਂਕਿ ਬਾਈ ਦਾ ਨਾਂ Happy ਹੈ, ਵੈਸੇ ਵੀ Happy ਰਹਿੰਦਾ, ਕਦੇ ਰੁੱਸਦਾ ਨਹੀਂ, ਨਾ ਕਿਸਮਤ ਨੂੰ ਰੋਸਾ ਦਿੰਦਾ, ਨਾ ਰੱਬ ਤੋਂ ਰੁੱਸਦਾ। ਰੱਬ ਦੇ ਭਾਣੇ 'ਚ ਖੁਸ਼ ਰਹਿੰਦਾ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਤੇ ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਹੈ, ਤੇ ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਤੇ ਨਾਲ ਚੈਨਲ ਨੂੰ ਕਰ ਲਓ ਲਾਈਕ ਤੇ ਸਬਸਕ੍ਰਾਈਬ। ਇਦਾਂ ਹੀ ਸੋਹਣੀ ਸੋਹਣੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਤੁਹਾਡਾ ਆਪਣਾ YouTube, Facebook, Instagram channel Vintage Culture ਸਤਾਨਵੇਂ ਛਿਆਹਠ। ਤੇ ਆ ਧੁੱਪ ਵੀ ਬੜੀ ਘੈਂਟ ਲੱਗੀ ਹੈ, ਤੁਹਾਨੂੰ ਲੈ ਕੇ ਚੱਲੇ ਆ ਬਾਈ ਦੇ ਫਾਰਮ ਤੇ। ਆ ਤੇਰੀ ਆ, ਚੱਕ ਦੇ ਫੱਟੇ, ਨੱਪ ਦੇ ਕਿੱਲੀ, ਸ਼ਾਮ ਨੂੰ ਜਲੰਧਰ ਤੇ ਸਵੇਰ ਨੂੰ ਦਿੱਲੀ। ਲਓ ਜੀ, ਅਸੀਂ ਪਹੁੰਚ ਚੁੱਕੇ ਆਪਣੇ ਭਰਾ ਦੇ ਘਰਾਂ ਦੇ ਨੇੜੇ। ਆ ਘੋੜੀਆਂ ਕਿਹਦੀਆਂ ਭਾਜੀ?
ਹਾਂਜੀ ਭਾਈ, Happy ਭਾਜੀ ਉਹਨਾਂ ਨੂੰ।
ਹੈਂ Happy ਜੀ? ਉਹ ਬੱਲੇ, ਕਿੱਥੇ ਰਹਿੰਦਾ Happy, ਜਾਣਦੇ ਹੋ?
ਉਹ ਉੱਥੇ ਮੋੜ ਮੋੜ। ਹਾਂਜੀ ਹਾਂਜੀ।
Happy ਘੋੜੀਆਂ ਵਾਲਾ। ਲਓ ਜੀ, ਆਹ ਦੇਖੋ ਜੀ ਬੋਰਡ, ਇਹਨੂੰ ਕਹਿੰਦੇ ਆ ਬੋਰਡ, ਹੈਨਾ? ਵਾਹ ਜੀ ਵਾਹ, ਬੋਰਡ, ਬਾਬਾ ਬੋਰਡ, ਜੈ ਹੋ। ਆ ਗੁਰਦੁਆਰਾ ਸਾਹਿਬ, ਤੇ ਅਸੀਂ ਪਹੁੰਚ ਗਏ ਜੀ ਬਾਈ Happy ਦੇ ਕੋਲੇ। ਇਹਨੂੰ ਕਹਿੰਦੇ ਆ ਬਾਈ ਮਿਹਨਤ, ਜਿਹਨੂੰ ਆ ਜਾਏ ਤਰੀਕਾ ਉਹਦਾ ਇੰਡੀਆ ਵੀ ਅਮਰੀਕਾ, ਹਨਾ? ਤੇ ਪੰਜਾਬ ਤੋਂ ਸੋਹਣੀ ਜਗ੍ਹਾ ਹੈਗੀ ਹੈ ਕੋਈ ਦੱਸੋ? ਭਾਜੀ ਵੀਡੀਓ ਪਾਉਂਦਾ ਇਹਦੀ, ਹੈਨਾ?
ਪ੍ਰਿੰਸ ਰੋਡ ਦੀ ਪੋਤੀ।
ਅੱਛਾ, ਤੇ ਸਿਹਰਾ ਹੀ ਲਾਇਆ ਪਿਆ ਬਾਈ ਨੇ।
ਹਾਂਜੀ।
ਇਹਦੀ ਉਮਰ ਕਿੰਨੀ?
ਉਮਰ ਇਹਦੀ ਸਾਢੇ ਚਾਰ ਸਾਲ।
ਨਾ ਬੇਟਾ, ਨਾ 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 ਮੇਰੇ ਬੇਟਾ, ਸਾਢੇ ਚਾਰ ਸਾਲ, ਹੈਨਾ? ਤੇ ਕੱਦ ਕਿੰਨਾ ਕਰ ਗਈ ਇਹ?
ਸੱਠ ਪਲੱਸ ਆਈ।
ਅੱਛਾ, ਕੀ ਬਾਤ ਹੈ। ਇਹ ਭਾਜੀ ਦੀ ਫੇਵਰੇਟ ਘੋੜੀ ਹੈ, ਹੈਨਾ?
ਹਾਂ, ਸਭ ਤੋਂ ਪਹਿਲੀ ਵਛੇਰੀ ਹੈ ਘਰ ਦੀ।
ਅੱਛਾ, ਸਭ ਤੋਂ ਪਹਿਲੇ ਹੈਂ।
ਦੇਣੀ ਆ ਮਾਲਕ ਦੀ ਸਾਨੂੰ। ਸਭ ਤੋਂ ਘਰ ਦੀ ਪਹਿਲੀ ਵਛੇਰੀ ਇਹੀ ਆ ਜੀ।
ਠੀਕ ਹੈ ਠੀਕ ਹੈ।
ਹਾਂਜੀ।
ਆਹ ਦੇਖ ਲਓ ਭਰਾ, ਪਹਿਲੀ ਵਛੇਰੀ ਹੈ ਬਾਈ ਦੀ ਇਹ, ਸਾਡੇ Happy ਭਰਾ ਦੀ।
ਇਹਦਾ ਕੀ ਨਾਂ ਹੈ?
ਇਹ ਹੈਗੀ ਸਹਿਜ, ਉਹਦੀ ਬੱਚੀ ਉਹ ਘੁੰਮਦੀ।
ਅੱਛਾ, ਸਹਿਜ ਹੈ।
ਹਾਂਜੀ, ਇਹ ਤੀਏ ਨੰਬਰ ਵਾਲੀ ਵਛੇਰੀ।
ਹੂੰ, ਤੇਰਾ ਪਿਓ ਕਿਹੜਾ?
ਇਹਦਾ ਵੀ ਫੁੱਲ।
ਅੱਛਾ, ਸੋਨੂ।
ਹਾਂਜੀ ਹਾਂਜੀ
ਬਹੁਤ ਸੋਹਣਾ ਘੋੜਾ ਸੀਗਾ ਹਨਾ। ਤੇ ਦੇਖ ਲਓ, ਦੇਵਮਣ ਵੀ ਹੈਗਾ ਪਛੇਰੀ ਦੇ ਨਾ। ਬੇਟਾ ਸ਼ਾਬਾਸ਼। ਭਾਜੀ ਮਿਹਨਤ ਬਹੁਤ ਕਰਦਾ ਯਾਰ, ਸਲੂਟ ਹੈ ਭਾਜੀ ਦੀ ਮਿਹਨਤ ਨੂੰ। ਨਹੀਂ, ਸਾਰੀ ਹੈ ਸਪੋਰਟਲੈਸ ਹੈ ਨਾ।
ਹਾਂਜੀ, ਸਪੋਰਟਲੈਸ।
ਹੂੰ,
ਸਾਲ ਦੀ ਗੱਲ।
ਆਹ ਦੇਖੋ ਦੋਸਤੋ, ਇਹ ਸਾਡੇ ਭਰਾ ਦੀ ਮਿਹਨਤ ਹੈ।
ਇਹ
ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਕੋਲ ਪੈਸਾ ਕਿੰਨਾ ਹੈ, ਤੁਹਾਡਾ ਦਿਲ ਵੱਡਾ ਚਾਹੀਦਾ, ਤੇ ਭਰਾ ਸਾਡੇ ਦਾ ਦਿਲ ਬਹੁਤ ਵੱਡਾ ਹੈ। ਇਹ ਉਹਦੀ ਛੋਟੀ ਭੈਣ ਹੈ ਨਾ।
ਇਹ ਵੀ ਸੋਹਣੀ ਦੀ ਬੱਚੀ
ਹੂੰ, ਸ਼ਾਬਾਸ਼। ਇਹਦੀ ਕਿੰਨੀ ਉਮਰ ਹੈ?
ਹੈਗੀ ਬੰਦੇ
ਅੱਛਾ, ਡੇਢ ਸਾਲ। ਕੱਦ ਦਾ ਵਧੀਆ ਕਰੀ ਜਾਂਦੀ ਹੈ ਨਾ।
ਕੱਦ ਸੋਹਣਾ ਕਰਦੀ। ਹਾਂਜੀ
ਹੂੰ, ਹੈ ਸਪੋਰਟਲੈਸ ਹੈ ਨਾ?
ਹਾਂ, ਨਹੀਂ, ਸਪੋਰਟ ਸਪੋਰਟ ਥੋੜਾ ਆਉਂਦਾ ਹਲੇ।
ਹੈਗਾ। ਅੱਛਾ, ਮਾੜਾ ਮੋਟਾ ਹੈ।
ਉਹ ਉਹ ਉਹਦੀ ਵੱਡੀ ਭੈਣ ਆ ਨਾ ਜਿਹੜੀ ਚਾਰ ਸਾਢੇ ਚਾਰ ਸਾਲ ਦੀ, ਉਹਦੇ ਬਰਾਬਰ ਆ, ਉਹ ਤੋਂ ਉੱਪਰ ਹੀ ਚੱਲ ਗਈ ਹੋਣੀ।
ਹਾਂ, ਨੌਕਰੀ ਤਾਂ ਫਿਰ ਭਾਜੀ ਉਹ ਹੈ ਨਾ, ਇੱਕ ਕਹਿ ਲੋ ਕਿ ਨੁਕਰੇ ਜਿਹੜੇ ਆ ਉਹ ਬਲੈਰੋ ਵਰਗੇ ਆ, ਜਦੋਂ ਮਰਜ਼ੀ ਅੱਧੀ ਰਾਤ ਨੂੰ ਭੇਜ ਦੋ ਉਹਨਾਂ ਨੂੰ।
ਹਾਂਜੀ ਹਾਂਜੀ,
ਨਹੀਂ, ਹੂੰ, ਆ ਭਰਾ ਸਾਡੇ ਦੀ ਮਿਹਨਤ ਹੈ ਯਾਰ।
ਜਦੋਂ ਮਰਜੀ।
ਆ ਚੈੱਕ ਕਰੋ ਦੋਸਤੋ।
ਉਹ ਜਿਹੜੀ ਨੱਚਦੀ ਖੜੀ, ਉਹ ਵਾਲੀ ਘੋੜੀ, ਉਹ ਖੜੀ ਜਿਹੜੀ ਸਾਹਮਣੇ ਨੱਚਦੀ ਪਈ।
ਕਿਹੜੀ? ਅੱਛਾ, ਇਹ ਨੱਚਦੀ ਹੈ।
ਹਾਂਜੀ, ਇਹ ਨੱਚਦੀ ਆ।
ਸਰ ਨਚਾਨੇ ਇਹਨੂੰ ਅੱਜ। ਆਹ ਦੇਖ ਲਓ, ਮੌਸਮ ਵੀ ਘੈਂਟ ਹੋਇਆ ਪਿਆ। ਨਹੀਂ, ਧੁੱਪ ਹੀ ਲੱਗੀ ਵੀ ਹੈ।
ਹਾਂਜੀ ਹਾਂਜੀ, ਇੱਕ ਉੱਪਰ ਘੁੰਮਦੀ, ਉਹ ਕਾਲੀ ਘੁੰਮਦੀ,
ਹਾਂ, ਉਹ ਦੇਖੀ ਮੈਂ ਪਹਿਲੇ ਹੀ।
ਉਹ ਨਜ਼ਾਰੇ ਲੈਂਦੀ ਆ, ਖੁੱਲੀ ਘੁੰਮਦੀ ਆ।
ਨਹੀਂ ਨਹੀਂ, ਵਧੀਆ ਵਧੀਆ ਯਾਰ, ਇਹਨਾਂ ਨੂੰ ਖੁੱਲਾ ਹੀ ਚਾਹੀਦਾ ਕੰਮ।
ਇਹ ਘਰ ਗੇੜਾ ਮਾਰ ਕੇ ਆਂਦੀ ਰੋਜ਼, ਇਹ ਗੇੜਾ ਮਾਰ ਕੇ ਆਈ ਦੋਏ, ਸਭ ਤੋਂ ਪੁਰਾਣੀ ਘੋੜੀ।
ਅੱਛਾ, ਹਾਂ, ਇਹ ਸਾਰਿਆਂ ਤੋਂ ਪੁਰਾਣੀ ਹੈ ਨਾ।
ਹਾਂਜੀ, ਸਾਰੀਆਂ ਦੀ ਹੈੱਡ।
ਅੱਛਾ, ਇਹ ਹੈਡ ਹੈ ਤੁਹਾਡੀ।
ਹਾਂਜੀ, ਮਾਲਕ ਆ ਸਾਰੇ ਦੀ, ਖੁੱਲੀ ਘੁੰਮਦੀ।
ਅੱਛਾ, ਇਹ ਸਾਰਿਆਂ ਨੂੰ ਮੋਨੀਟਰ ਕਰਦੀ ਹੈ ਨਾ।
ਹਾਂਜੀ, ਹੁਣ ਘਰ ਇਹ ਇਹਦਾ ਘਰ ਰੂਟੀਨ ਆ ਨੇ, ਘਰ ਦਾ ਗੇੜਾ ਮਾਰਨਾ ਹੀ ਮਾਰਨਾ।
ਅੱਛਾ,
ਘਰੇ ਗੇੜਾ ਮਾਰ ਕੇ ਆਈ, ਘਰੇ ਖੜ ਕੇ ਆਂਦੀ ਆ।
ਹੂੰ, ਇਹ ਘਰੇ ਖੜ ਕੇ ਆਂਦੀ ਹੈ।
ਹਾਂ, ਘਰੇ ਖੜ ਕੇ ਰੋਟੀ ਖਾ ਕੇ ਆਣਾ ਨੇ।
ਅੱਛਾ, ਤੇ ਨਾਲ ਨਾਲ ਇਹ ਹੈ ਨਾ ਕਿ ਅਗਲਿਆਂ ਨੇ ਅਗਲੀ ਨੇ ਦੇਖਣਾ ਵੀ ਪੈਂਦਾ, ਮੋਨੀਟਰਿੰਗ ਵੀ ਕਰਨੀ ਪੈਂਦੀ ਉਹਨੂੰ।
ਜਾਂ ਮਿੱਠਾ। ਹਾਂਜੀ ਹਾਂਜੀ, ਸਾਰਾ ਗੇੜਾ ਮਾਰਨਾ।
ਨਹੀਂ, ਨਿਗਰਾਨੀ।
ਉਹ ਨਿਆਣਾ ਫੜ ਕੇ ਤੁਰ ਪਵੇ ਇਹਨੂੰ।
ਅੱਛਾ, ਲੈ ਵੀ ਇਹ ਵੀ ਘੋੜੀ।
ਇਹ ਵੀ ਘੋੜੀ। ਹਾਂਜੀ,
ਹੂੰ, ਘੁਮਾ ਇਹਨੂੰ ਥੋੜਾ ਜਿਹਾ, ਗੇੜਾ ਦਵਾ। ਇਦਾਂ ਘੁਮਾ, ਇਦਾਂ ਹੀ ਘੁਮਾ ਦੇ। ਸ਼ਾਬਾਸ਼ ਸ਼ਾਹ ਬੱਕੀਏ।
ਹਾਂ, ਇਹਦੀ ਵਾਹਵਾ ਉਮਰ ਲੱਗਦੀ ਹੈ ਨਾ,
ਇਹ ਅੱਠ ਸਾਲ ਦੀ ਹੋਣੀ, ਅੱਠ ਨੌ ਸਾਲ।
ਅੱਠ ਸਾਲ ਦੀ ਉਮਰ ਇਹਦੀ। ਹੂੰ, ਇਹ ਨੱਚਦੀ ਹੈ।
ਇਹ ਨੱਚਦੀ ਹੈ।
ਇਹਦੀ ਵੀਡੀਓ ਵਾਇਰਲ ਇੱਕ ਮਿਲੀਅਨ ਵਿਊ ਇਹਦੇ ਚ ਆਏ ਸੀਗੇ, ਹੈਨਾ?
ਤਿੰਨ ਤਿੰਨ
ਇਹਦੇ ਇਹਦੇ ਅੱਛਾ ਤਿੰਨ ਮਿਲੀਅਨ ਵਿਊ ਆਏ।
ਮੇਰੇ ਖਿਆਲ ਨਾਲ ਪੰਜਾਬ 'ਚ ਪੰਜਾਹ ਸੱਠ ਚੈਨਲਾਂ ਤੇ ਪਈ ਹੋਣੀ ਵੀਡੀਓ ਇਹ।
ਤੇ ਆਹ ਘੋੜੀ ਹੈ ਬਾਈ, ਦੇਖ ਲਓ, ਜਿਹਨੇ ਨੱਚਿਆ ਸੀ, ਇਹਦੇ ਤਿੰਨ ਮਿਲੀਅਨ ਵਿਊ ਆਏ ਸੀਗੇ ਇਹਦੇ।
ਇੱਕ
ਬੌਸ, ਇਹ ਪਾਕਿਸਤਾਨੀ ਡਾਂਸ ਕਰਦੀ ਹੈ ਨਾ?
ਇੱਕ ਮੱਥਾ ਟੇਕਦੇ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ।
ਅੱਛਾ, ਓਏ ਓਏ ਓਏ, ਇੱਕ ਪਾਕਿਸਤਾਨੀ ਡਾਂਸ ਕਰਦੀ, ਪਤਾ ਨਹੀਂ ਕਿਹੜਾ ਭਾਜੀ ਦੱਸਦਾ ਸੀ, Happy ਭਾਜੀ ਦੱਸਦਾ ਸੀ, ਕਹਿੰਦਾ ਪਾਕਿਸਤਾਨੀ ਡਾਂਸ ਹੈ ਕੋਈ, ਉਹ ਕਰਦੀ ਹੈ ਘੋੜੀ।
ਹਾਂਜੀ, ਦਲੇਰ ਬਹੁਤ ਘੋੜੀ ਇਹ, ਡਰਦੀ ਨਹੀਂ ਕਿਸੇ ਤੋਂ, ਜੋ ਮਰਜ਼ੀ ਕਰ ਲਓ।
ਅੱਛਾ, ਨਹੀਂ ਇਦਾਂ ਹੀ ਹੈ ਭਰਾਵਾ, ਇਹ ਜਿਹੜੇ ਘੋੜੇ ਘੋੜੇ ਘੋੜੀਆਂ ਨੇ, ਜਦੋਂ ਇੱਕ ਕਹਿ ਲਈਏ ਕਿ ਜੰਪਲ ਜਿੱਥੋਂ ਹੁੰਦੀ ਹੈ ਨਾ ਇਹਨਾਂ ਦੀ, ਉਹ ਰਿਸ਼ਤਾ ਬਣ ਜਾਂਦਾ ਘਰਦਿਆਂ ਦਾ, ਹਨਾ? ਤੇ Happy ਭਾਜੀ ਤੇ ਵਿਚਾਰਾ ਸਾਡਾ ਰੱਬ ਰੂਪੀ ਬੰਦਾ ਹੈ, ਹਨਾ?
ਹਾਂਜੀ ਹਾਂ,
ਹੂੰ, ਲੈ ਕੇ ਨਹੀਂ ਜਾਣੀ ਘੋੜੀਆਂ?
ਲੈ ਕੇ ਜਾਣੀ ਹੁਣ ਉੱਧਰ ਨੂੰ ਲੈ ਜਾਣੀ ਸਾਰੇ।
ਬਸ ਲੈ ਜਾਓ, ਲੈ ਜਾਓ। ਆਹ ਦੇਖੋ ਬਈ, ਖੁੱਲੇ ਮੈਦਾਨ 'ਚ ਇਹ ਹੁੰਦੀ ਗੱਲਬਾਤ। ਕਹਿੰਦੇ ਘੋੜੇ ਵਾਲਿਆਂ ਦੇ ਦਿਲ ਬੱਠਲ ਜਿੱਡੇ ਹੁੰਦੇ ਆ। ਤੇ ਸ਼ਹਿਰ 'ਚ ਜਾਂ ਪਿੰਡ 'ਚ ਨੋਟ ਕਰਿਓ ਇੱਕ ਗੱਲ, ਕਦੇ ਵੀ ਕੋਈ ਜਿੱਡਾ ਮਰਜ਼ੀ ਪੈਸੇ ਵਾਲਾ ਹੋਵੇ, ਕੋਈ ਕਿਸੇ ਨੂੰ ਨਹੀਂ ਜਾਣਦਾ, ਪਰ ਜਿੰਨੇ ਨਾ ਘਰੇ ਘੋੜੀਆਂ ਰੱਖੀਆਂ ਨੇ, ਉਹਦੇ ਬਾਰੇ ਤੁਸੀਂ ਪਿੰਡ 'ਚ ਪੁੱਛੋਗੇ ਤੇ ਤੁਹਾਨੂੰ ਘਰ ਤੱਕ ਛੱਡ ਕੇ ਆਣਗੇ ਲੋਕੀ। ਤੇ ਮੇਰੇ ਨਾਲ ਵੀ ਅੱਜ ਇਦਾਂ ਹੀ ਹੋਇਆ, ਜਦੋਂ ਮੈਂ ਭਰਾ ਨੂੰ ਮਿਲਣ ਆਇਆ, Happy ਭਰਾ ਨੂੰ, ਤੇ ਬੱਚੇ ਸੀਗੇ ਦੋ, ਜਦੋਂ ਮੈਂ ਵੀਡੀਓ ਵੀ ਲਾ ਦਾਂਗਾ, ਉਹ ਮੈਨੂੰ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਆਹ ਘੋੜੀਆਂ ਕਿਹਦੀਆਂ? ਕਹਿੰਦੇ Happy ਭਾਈ ਦੀ। ਮੈਂ ਕਿਹਾ ਘਰ ਕਿੱਥੇ ਹੈ? ਕਹਿੰਦੇ ਆਓ ਭਾਈ ਤੁਹਾਨੂੰ ਛੱਡ ਕੇ ਆਈਏ। ਤੇ ਇੰਨਾ ਚਾਅ ਹੁੰਦਾ ਘੋੜਿਆਂ ਦਾ, ਘੋੜੀਆਂ ਦਾ ਲੋਕਾਂ ਨੂੰ। ਜੀ ਸਾਡਾ ਭਰਾ ਆ ਗਿਆ Happy ਭਾਜੀ, ਇਹਨੂੰ ਕਹਿੰਦੇ ਆ ਮਿਹਨਤ। Happy ਭਾਜੀ ਕਿੱਦਾਂ ਬਣਾ ਲਈ ਵੀਡੀਓ ਤੁਹਾਡੀ?
ਬਣਾ ਲਈ, ਬਣਾ ਲਓ, ਕੋਈ ਗੱਲ ਨੀ।
ਆਹ ਦੇਖੋ ਜੀ ਮਿਹਨਤ ਭਰਾ ਦੀ।
ਹੋਰ ਭਾਈ ਠੀਕ ਹੋ?
ਕੀ ਲੈ ਕੇ ਆਏ ਹੋ?
ਇਹ ਭਾਈ ਘੋੜਿਆਂ ਦਾ ਰਸ਼ ਦਾਣਾ ਪਾਣੀ।
ਆਹ ਦੇਖੋ ਯਾਰ ਕਿਆ ਗੱਲਬਾਤ ਹੈ ਯਾਰ ਭਰਾ ਦੀ।
ਹੋਰ ਠੀਕ ਆ ਭਾਈ ਘਰ ਪਰਿਵਾਰ?
ਵਧੀਆ ਵਧੀਆ, ਸਭ ਵਧੀਆ ਭਾਜੀ। ਇਹ ਦੇਖੋ ਜੀ ਮਿਹਨਤ ਭਰਾ ਦੀ, ਆਹ ਘੋੜਿਆਂ ਦਾ ਰਾਸ਼ਨ ਲੈ ਕੇ ਆਇਆ ਮੇਰਾ ਭਰਾ।
ਇਹ ਇਹ ਭਰਾ
ਭਾਜੀ ਜੈਕਟ ਜੁਕਟ ਪਾ ਲਿਆ ਕਰੋ, ਠੰਡ ਠੁੰਡ ਨਹੀਂ ਲੱਗ।
ਉਹ ਬਸ ਭਾਈ ਕੋਈ ਗੱਲ ਨੀ, ਇੱਦਾਂ ਦਾ ਕੰਮ ਕਰਦੇ ਨੀ ਲੱਗਦੀ ਜੀ, ਵਿਹਲਿਆਂ ਨੂੰ ਠੰਡ ਲੱਗਦੀ ਆ।
ਆਏ ਹਾਏ ਹਾਏ ਹਾਏ, ਨਹੀਂ ਬਿਲਕੁਲ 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 ਭਾਜੀ ਸਹੀ ਹੈ। ਔਰ ਜੀ ਤੁਹਾਨੂੰ ਮਿਲਾਉਂਦੇ ਆ ਭਰਾ ਨਾਲ।
ਤੇ Happy ਭਾਜੀ, ਇੱਕ ਚੀਜ਼ ਮੈਨੂੰ ਦੱਸਿਓ, ਤੁਹਾਡੇ ਜਿੱਦਾਂ, ਸਤਿ ਸ਼੍ਰੀ ਅਕਾਲ ਜੀ, ਇੱਕ ਚੀਜ਼ ਦੱਸਿਓ, ਤੁਹਾਡੇ ਪਿੰਡ 'ਚ ਕਿੰਨੇ ਘਰ ਜਾਏ ਕਿ ਬੜੇ ਅਮੀਰ ਨੇ ਜਿਹੜੇ ਲੋਕੀ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ ਅਮੀਰ ਤਾਂ ਚਲੋ ਸਾਰਾ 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 ਅਮੀਰ ਤਾਂ ਗਰੀਬ ਤੋਂ ਗਰੀਬ ਵੀ ਪਏ ਆ ਭਾਈ ਸ਼ਹਿਰ ਦੇ ਵਿੱਚ।
ਵੈਸੇ ਵੈਸੇ ਅੰਦਾਜ਼ਾ ਅੰਦਾਜ਼ਾ ਸਿਰਫ ਅਮੀਰ ਦੱਸਣੇ ਤੁਸੀਂ,
ਅਮੀਰ ਤਾਂ ਭਾਜੀ ਘੱਟੋ ਘੱਟ ਨਹੀਂ ਜੀ,
ਜਿਹੜੇ ਤੁਸੀਂ ਜਿਨ੍ਹਾਂ ਨੂੰ ਜਾਣਦੇ ਹੋਣਗੇ ਪੰਦਰਾਂ ਵੀਹ।
ਆਰਾਮ ਨਾਲ ਜੀ, ਵੱਧ ਵੱਧ ਜੀ।
ਪਰ ਪਰ ਇੱਕ ਗੱਲ ਕਵਾਂ, ਉਹਨਾਂ ਤੋਂ ਅਮੀਰ ਤੁਸੀਂ ਹੋ।
ਹਾਂਜੀ, ਚਲੋ ਮਹਾਰਾਜ ਦੀ ਦਇਆ ਜੀ।
ਉਹ ਮੈਂ ਉਹ ਮੈਂ ਪਤਾ ਕਿਉਂ ਕਹਿੰਦਾ ਪਿਆ, ਜਦੋਂ ਮੈਂ ਨਾ ਤੁਹਾਡੇ ਆ ਆ ਬਿਲਕੁਲ ਐਂਟਰੈਂਸ ਇੱਧਰ ਘੋੜੀਆਂ ਬੰਨੀਆਂ ਤੁਸੀਂ, ਉਧਰ ਨਾ ਜਵਾਕ ਸੀਗੇ, ਤੇ ਮੈਂ ਕਿਹਾ ਮੈਂ ਕਿਹਾ ਭਾਜੀ ਆਹ ਘੋੜੀਆਂ ਕਿਹਦੀਆਂ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਹਿੰਦੇ Happy ਭਾਜੀ ਦੀਆਂ।
ਅੱਛਾ ਜੀ, ਹਾਂ ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਗਿਆ, ਉਹਨਾਂ ਨੂੰ ਵੀ ਪੁੱਛਿਆ, ਕਹਿੰਦੇ, ਮੈਂ ਕਿਹਾ ਭਾਜੀ Happy ਭਾਜੀ ਦੇ ਘਰ ਜਾਣਾ, ਕਹਿੰਦੇ ਆ ਨਾਲ ਹੀ ਆ ਘੋੜੀਆਂ ਵਾਲੇ।
ਹਾਂਜੀ, ਠੀਕ ਹੈ ਜੀ।
ਤੇ ਭਾਜੀ ਮੈਨੂੰ ਲੱਗਦਾ ਉਹਨਾਂ ਤੋਂ ਅਮੀਰ ਤੁਸੀਂ ਹੋ ਯਾਰ।
ਉਹ ਮਹਾਰਾਜ ਦੀ ਮਿਹਰ ਆ ਭਾਜੀ, ਇਹਨਾਂ ਕਰਕੇ ਆ ਜੀ ਸਾਰਾ ਕੁਛ।
ਨਹੀਂ ਨਹੀਂ ਯਾਰ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਇਹਨਾਂ ਦੇ ਕਰਕੇ ਜਿਹੜਾ ਨਾਂ ਆ ਬੰਦਾ, ਚਲੋ ਅਮੀਰ ਪੈਸੇ ਨਾਲ ਤਾਂ ਅਮੀਰ ਹੁੰਦਾ ਹੀ ਹੁੰਦਾ ਨਾ ਜੀ, ਪਰ ਜਿਹੜਾ ਇਹਨਾਂ ਦੇ ਨਾਂ, ਇਹਨਾਂ ਨਾਲ ਘੋੜੀਆਂ ਦੇ ਨਾਲ ਨਾਂ ਬਣਿਆ ਨਾ, ਉਹ ਅਮੀਰੀ ਸਾਰਿਆਂ ਨਾਲੋਂ ਵੱਡੀ ਆ ਜੀ।
ਹਾਂ ਹਾਂ, ਕਿਆ ਬਾਤ ਹੈ, ਭਰਾ ਨੇ ਬਹੁਤ ਵੱਡੀ ਗੱਲ ਕੀਤੀ ਭਾਜੀ।
ਮਹਾਰਾਜ ਦੀ ਹਾਂਜੀ ਹਾਂਜੀ, ਸਭ ਦਇਆ ਮੇਰਾ ਮੇਰਾ ਜੀ ਤੇ।
ਹੋਰ ਸੁਣਾਓ ਨਵੀਂ ਤਾਜੀ ਕੋਈ? ਭਾਜੀ ਇੱਕ ਹੋਰ ਸਵਾਲ ਹੈ, ਜਿਹੜੇ ਭਰਾ ਨੇ, ਜਿਹੜੇ ਮੇਰੇ ਵਰਗੇ ਨਵੇਂ ਬੰਦੇ ਨੇ, ਹੁਣ ਜਿੱਦਾਂ ਸਰਦੀਆਂ ਬਹੁਤ ਪੈਂਦੀ ਪਈਆਂ ਹਨਾ, ਤੇ ਕੋਈ ਖੁਰਾਕ ਖਰੂਕ ਦੱਸੋ ਕਿ ਕੀ ਖੁਰਾਕ ਪਾਣੀ ਚਾਹੀਦੀ ਹੈ ਜੇ?
ਹਾਂਜੀ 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 ਭਾਈ, ਸਰਦੀਆਂ ਨੂੰ ਇਦਾਂ ਆ ਵੀ ਤੁਸੀਂ ਜੇ ਪਾਣੀ ਆ ਖੁਰਾਕ ਹੈ ਨਾ, ਸਰਦੀਆਂ ਵਾਸਤੇ ਖੁਰਾਕ ਹੈ ਜਿਹੜੀ, ਤੇ ਸਰਦੀਆਂ ਵਾਸਤੇ ਖੁਰਾਕ ਹੈ ਜੀ ਜਿੱਦਾਂ ਕਿ ਬਾਜਰਾ, ਕਾਲਾ ਮੀਰਾ, ਠੀਕ ਹੈ ਜੀ, ਛੋਲੇ ਵਿੱਚ ਅਲਸੀ ਪਾਓ ਥੋੜ੍ਹੀ ਥੋੜ੍ਹੀ ਜਿੱਦਾਂ, ਤੇ ਕਾਲੀ ਜੀਰੀ, ਅਜਵੈਣ, ਤੇ ਉਹਦੇ ਵਿੱਚ ਪਾਓ, ਬਾਕੀ ਫਿਰ ਤਿਲ ਵਗੈਰਾ ਪਾ ਲਓ ਥੋੜ੍ਹੇ ਬਹੁਤੇ, ਹੈ ਨਾ ਜੀ।
ਹੂੰ ਹੂੰ ਹਾਂ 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 ਹਾਂ, ਅੱਛਾ, ਹਾਂ ਹਾਂ, ਅੱਛਾ,
ਇਹ ਖੁਰਾਕ ਦਿਓ ਜੀ ਸਿਆਲ ਨੂੰ। ਬਾਕੀ ਘੇ ਪਾਓ ਡਾਲਡਾ ਥੋੜ੍ਹਾ ਥੋੜ੍ਹਾ ਜਿਹਾ, ਸੌ ਗ੍ਰਾਮ ਡੇਲੀ ਰੈਗੂਲਰ ਪਾਣਾ, ਸੌ ਗ੍ਰਾਮ ਪਾਤਾ, ਜਾਂ ਇੱਕ ਦੋ ਦਿਨ ਛੱਡ ਕੇ ਵੀ ਪਾ ਸਕਦੇ ਆਪਾਂ।
ਹੂੰ, ਹਾਂ ਹਾਂ।
ਹਾਂਜੀ
ਨਹੀਂ, ਡਾਲਡਾ ਦੂਜਾ ਪਾ ਸਕਦੇ ਗਾਂ ਦਾ ਜਿਹੜਾ ਦੂਜਾ ਹੁੰਦਾ ਕਿ?
ਹਾਂਜੀ, ਦੇਸੀ ਵੀ ਪਾ ਸਕਦੇ ਜੀ।
ਹਾਂ, ਆਪਣੀ ਆਪਣੀ ਸ਼ਰਧਾ ਹੈ।
ਹਾਂਜੀ ਹਾਂਜੀ, ਆਪਣਾ ਉਹ ਆਪਣੀ ਕਪੈਸਿਟੀ ਹੈ ਜੀ।
ਹਾਂ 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 ਹਾਂ, ਹੂੰ ਹੂੰ।
ਹਾਂਜੀ, ਜਿਹੜਾ ਆਪਾਂ ਨੂੰ ਜਿਹੜਾ ਅਫੋਰਡ ਕਰ ਸਕਦੇ ਆਪਾਂ ਨਾ, ਉਸ ਹਿਸਾਬ ਨਾਲ ਜੀ।
ਤੇ ਸਸਤੀ ਜੀ ਖੁਰਾਕ ਦੱਸੋ ਕੋਈ, ਇਸ ਤੋਂ ਸਸਤਾ ਕੁਛ ਹੁੰਦਾ ਕੁਛ?
ਸਸਤਾ ਭਾਜੀ ਫਿਰ ਇੱਦਾਂ ਆ, ਜੇ ਸਸਤਾ ਪਾਣਾ ਚਲੋ ਇਹ ਤਾਂ ਥੋੜ੍ਹਾ ਥੋੜ੍ਹਾ ਮਤਲਬ ਇਹ ਬਣਾ ਕੇ ਪੀਠ ਰੱਖ ਲਓ, ਅੱਧਾ ਕਿੱਲੋ ਪਾਈਆ ਜਾਂ ਪਾਤੀ ਰੈਗੂਲਰ ਇਹ ਘੋੜੇ ਨੂੰ, ਠੀਕ ਹੈ ਨੀ।
ਹੂੰ ਹੂੰ। ਇਹ ਕਦੋਂ ਪਾਣੀ, ਸਵੇਰੇ ਕਿ ਸ਼ਾਮ ਨੂੰ?
ਇਹ ਸ਼ਾਮ ਦੇ ਟਾਈਮ ਪਾਓ ਜ਼ਿਆਦਾਤਰ ਪਾਣੀ ਧਾਣੀ ਪਿਲਾ ਕੇ, ਠੀਕ ਹੈ ਨੀ।
ਅੱਛਾ, ਹਾਂ ਹਾਂ ਹਾਂ
ਉਸ ਤੋਂ ਬਾਅਦ ਜੇ ਜ਼ਿਆਦਾ ਸਸਤਾ ਹੈ ਤਾਂ ਫਿਰ ਜਿੱਦਾਂ ਕਿ ਚੋਕਰ ਲੈ ਲਓ, ਸੋਇਆਬੀਨ ਦਾ ਛਿਲਕਾ ਲੈ ਲਓ, ਛੋਲਿਆਂ ਦਾ ਛਿਲਕਾ ਲੈ ਲਓ ਜੀ।
ਹਾਂ,
ਇਹ ਮਿਲਾ ਕੇ ਤੂੜੀ ਦੇ ਵਿੱਚ ਦੋ ਤਿੰਨ ਕਿਲੋ ਤੂੜੀ ਪਾਓ, ਡੇਢ ਦੋ ਕਿਲੋ ਮਾਲ ਇਹ ਪਾਓ, ਠੀਕ ਆ, ਉਹ ਪਾ ਸਕਦੇ ਤੁਸੀਂ।
ਹੂੰ ਹੂੰ ਹੂੰ
ਬਾਕੀ ਸਿੱਧਾ ਸਿਆਲ ਹੁਣ ਹਰਾ ਚਾਰਾ ਚੱਲ ਪੈਣਾ ਆ, ਜਵੀ, ਬਰਸੀਨ, ਇਹ ਵੀ ਪਾ ਸਕਦੇ ਆ ਜੀ।
ਹੂੰ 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 ਹੂੰ।
ਹਾਂਜੀ ਹਾਂਜੀ,
ਨਹੀਂ ਠੀਕ ਹੈ ਭਾਜੀ, ਵਧੀਆ ਯਾਰ ਇਹ, ਕਿਉਂਕਿ ਤੁਸੀਂ ਬੜੇ ਪੁਰਾਣੇ ਬੰਦੇ ਹੋ, ਜਿੱਦਾਂ ਰਾਮਪਾਲ ਜੀ ਹੋ ਗਏ, ਤੁਸੀਂ ਹੋ ਗਏ, ਹੈਨਾ?
ਠੀਕ ਆ। ਹਾਂਜੀ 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 ਜੀ। ਚਲੋ ਭਾਜੀ ਇੱਦਾਂ ਵੀ ਜਿੱਦਾਂ ਜਿੱਦਾਂ ਬੰਦੇ ਦਾ ਹੌਲੀ ਹੌਲੀ ਬੰਦਾ ਕੰਮ 'ਚ ਪੈਂਦਾ ਰਹਿੰਦਾ, ਤਜਰਬਾ ਵੱਧਦਾ ਜਾਂਦਾ ਜੀ, ਹੌਲੀ ਹੌਲੀ ਉਸ ਹਿਸਾਬ ਨਾਲ ਪਤਾ ਲੱਗਦਾ ਰਹਿੰਦਾ ਜੀ।
ਹਾਂ ਬਿਲਕੁਲ ਬਿਲਕੁਲ। ਤੇ ਉਹ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਕਰੇਜ਼ ਬਹੁਤ ਚੱਲਦਾ ਪਿਆ ਘੋੜਿਆਂ ਦਾ, ਹੈਨਾ, ਤੇ ਕੰਟਰੋਵਰਸੀ ਬਹੁਤ ਚੱਲਦੀ ਪਈ ਹੈ, ਹੈਨਾ?
ਹਾਂਜੀ ਹਾਂਜੀ ਜੀ ਜੀ।
ਆਪਾਂ ਤਾਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਮਿਲ ਰਲ ਜੁਲ ਕੇ, ਹੈਨਾ?
ਮਿਲ ਮਿਲ ਵਰਤ ਕੇ ਰਹੋ ਜੀ। ਵੈਸੇ ਘੋੜੇ ਵਾਲਿਆਂ ਦੀ ਕੋਈ ਲੜਾਈ ਨਹੀਂ ਹੁੰਦੀ, ਇਹ ਜਿੱਦਾਂ ਹੁਣ ਜਿਹੜੇ ਬਾਕੀ ਇੱਕ ਦੂਜੇ ਨਾਲ ਨਾ, ਘੋੜੇ ਵਾਲਿਆਂ ਦਾ ਇੰਨਾ ਜ਼ਿਆਦਾ ਨਹੀਂ ਹੁੰਦਾ, ਜਿਹੜੇ ਬਾਹਰਲੇ ਬੰਦੇ ਆ ਨਾ ਹੋਰ ਆ, ਉਹ ਜ਼ਿਆਦਾ ਕਰਦੇ ਆ ਜੀ।
ਹਾਂ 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 ਹਾਂ।
ਹਾਂਜੀ ਹਾਂਜੀ ਹਾਂਜੀ,
ਨਹੀਂ ਬਿਲਕੁਲ ਬਿਲਕੁਲ ਭਾਜੀ।
ਤੇ ਹੋਰ ਭਾਜੀ ਦੱਸੋ ਕੁਛ, ਜਿੱਦਾਂ ਸਰਦੀਆਂ ਜਿੱਦਾਂ ਬਹੁਤ ਪੈਂਦੀ ਪਈਆਂ ਹਨਾ, ਤੇ ਹੋਰ ਕੋਈ ਜਾਨਵਰ ਤੋਂ?
ਹਾਂਜੀ ਹਾਂਜੀ ਭਾਈ, ਸਰਦੀਆਂ 'ਚ ਤਾਂ ਬਸ ਫਿਰ ਇਹੀ ਹੈ ਜੀ, ਜ਼ਿਆਦਾ ਠੰਡਾ ਪਾਣੀ ਪੂਣੀ ਦਾ ਨਾ ਪਿਲਾਓ ਨਾ, ਪਾਣੀ ਵੀ ਜਿਹੜਾ ਤਾਜ਼ਾ ਕੋਸਾ ਪਿਲਾਓ, ਠੀਕ ਹੈ ਨਾ ਜੀ।
ਹਾਂ ਹਾਂ ਹਾਂ।
ਬਾਕੀ ਇੱਦਾਂ ਆ ਵੀ ਥੋੜ੍ਹਾ ਜਿਹਾ ਜਿੱਦਾਂ ਮੀਂਹ ਪਾਣੀ ਤੋਂ ਧਿਆਨ ਰੱਖੋ ਨਾ, ਨਲਾਉਣ ਨਲੂਣ ਦਾ ਥੋੜ੍ਹਾ ਜਿਹਾ ਪਰਹੇਜ਼ ਕਰੋ, ਠੀਕ ਹੈ ਨਾ ਜੀ।
ਹੂੰ ਹੂੰ
ਜੇ ਨਲਾਉਣਾ ਸਾਫ਼ ਸੁਥਰੇ ਨਾਲੋਂ ਖਰਖਰਾ ਬੁਰਸ਼ ਜਿਹੜਾ ਕਿ ਉਹ ਮਾਰੀ ਜਾਓ ਨਾ, ਨਲਾਉਣ ਨਾਲ ਥੋੜ੍ਹਾ ਜਿਹਾ ਹਵਾ ਹੁਵਾ ਦੇ ਵਿੱਚ ਨਾ ਨਲਾਓ।
ਹੂੰ ਹੂੰ ਹੂੰ
ਜੇ ਨਲਾਉਣਾ ਵੀ ਤਾਂ ਧੁੱਪ ਦੇ ਵਿੱਚ, ਜਦੋਂ ਐਨ ਧੁੱਪ ਟਿਕੀ ਹੁੰਦੀ ਆ, ਹਵਾ ਨਾ ਚੱਲੇ, ਉਸ ਟਾਈਮ ਨਲਾਉਣਾ ਚਾਹੀਦਾ ਘੋੜੀ ਘੋੜੇ ਨੂੰ।
ਹੂੰ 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 ਨਹੀਂ, ਬਹੁਤ ਵਧੀਆ ਗੱਲ ਹੈ ਭਾਜੀ।
ਹਾਂਜੀ, ਬਾਕੀ ਇੱਕ ਗੱਲ ਹੋਰ ਹੈ ਜੀ, ਸਿਆਲ ਦੇ ਵਿੱਚ ਨਾ ਨੱਕ ਨੁੱਕ ਦਾ ਥੋੜ੍ਹਾ ਜਿਹਾ ਜਿੱਦਾਂ ਬਹੁਤ ਪਾਣੀ ਵਗੈਰਾ ਜਾਂਦਾ, ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਜੀ।
ਹੂੰ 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 ਹੂੰ।
ਹਾਂਜੀ,
ਤੇ ਭਾਜੀ ਹੁਣ ਜੇ ਤੁਹਾਡੇ ਕੋਲ ਬਹੁਤ ਸੋਹਣੇ ਸੋਹਣੇ ਜਿੱਦਾਂ ਘੋੜੀਆਂ ਨੇ, ਬਛੇਰੀਆਂ, ਤੇ ਸੇਲ ਸੂਲ ਲਈ ਵੀ ਹੈਗਾ ਕਿ ਹੱਲੇ ਫਿਲਹਾਲ
ਤੇ ਆ ਮਹਾਰਾਜ। ਹਾਂਜੀ, ਨਹੀਂ ਭਾਜੀ, ਸੇਲ ਦੇ ਨਹੀਂ ਕੋਈ ਹੈਗੀ ਜੀ ਇਹਨਾਂ ਦੇ ਬਛੇਰੀਆਂ ਵਿੱਚੋਂ।
ਨਹੀਂ? ਜੇ ਜੇ ਕਿਸੇ ਨੇ ਲੈਣਾ ਯਾਰ।
ਹਾਂਜੀ, ਆਪਾਂ ਨੇ ਬਛੇਰਾ ਸੀਗਾ ਜੀ, ਉਹ ਸੇਲ ਕਰ ਦਿੱਤਾ ਜੀ।
ਅੱਛਾ,
ਹਾਂਜੀ, ਇੱਕ ਨੁਕਰੀ ਘੋੜੀ ਲਿਆਂਦੀ ਸੀ, ਉਹ ਵੀ ਸੇਲ ਕਰਤੀ ਹੈ। ਇਹਨਾਂ ਦੇ ਵਿੱਚੋਂ ਕੋਈ ਸੇਲ ਨਹੀਂ ਹੈਗਾ ਜੀ।
ਘੋੜਾ ਤੁਹਾਡਾ ਸੀਗਾ, ਉਹ ਬਛੇਰਾ ਸੀਗਾ ਦਿਲਜਾਨ, ਦਿਲਜਾਨ ਸੋਨੂ ਦਾ ਬੱਚਾ ਸੀ ਹਨਾ?
ਦਿਲ ਜਾਨ ਜੀ। ਹਾਂਜੀ ਹਾਂਜੀ, ਸੋਨੂ ਦਾ ਬੱਚਾ ਜੀ। ਹਾਂਜੀ, ਇਹ ਛੋਟੀ ਉਹ ਹਰਨੂਰ ਤੋਂ ਛੋਟਾ ਸੀਗਾ, ਹਰਗੁਣ ਹੈ ਜੀ, ਇਹ ਤੋਂ ਵੱਡਾ ਹੈ ਜੀ।
ਬਹੁਤ। ਹਾਂ ਹਾਂ ਹਾਂ, ਦੱਸਿਓ। ਅੱਛਾ,
ਹਾਂਜੀ, ਇਹ ਤੋਂ ਇਹ ਤੋਂ ਵੱਡਾ ਸੀਗਾ ਜੀ।
ਹਾਂ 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 ਹਾਂ।
ਹਾਂਜੀ ਹਾਂਜੀ
ਇਹ ਵੀ ਉਹਦੀ ਭੈਣ ਹੈ?
ਹਾਂਜੀ, ਇਹ ਇਹ ਤੋਂ ਉਹ ਤੋਂ ਛੋਟੀ ਹੈ ਜੀ, ਉਹ ਵੱਡੀ ਹੈ ਜੀ।
ਹਾਂ ਹਾਂ, ਅੱਛਾ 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 ਅੱਛਾ।
ਹਾਂਜੀ ਹਾਂਜੀ
ਤੇ ਹੋਰ ਜਿੱਦਾਂ ਲੈਣੇ ਹੋਣ ਭਾਜੀ ਕਿਸੇ ਨੇ ਸੇਲ, ਜੇ ਕਿਸੇ ਨੇ ਖਰੀਦਣਾ?
ਹਾਂਜੀ ਭਾਜੀ, ਕੋਈ ਗੱਲ ਨਹੀਂ, ਜੇ ਕਿਸੇ ਦੀ ਚਾਹ ਨਾ ਹੈਗੀ ਆ ਤਾਂ ਆਪਾਂ ਕੋਈ ਗੱਲ ਨਹੀਂ, ਜਿੱਦਾਂ ਹੁਣ ਕਈ ਵਾਰੀ ਕੋਈ ਚੰਬੀ ਘੋੜੀ ਲੈ ਆਈ ਦੀ ਆ ਜਾਂ ਕੋਈ ਲਈ ਤਾਂ ਸੇਲ ਕਰ ਲਈਦਾ ਆ।
ਹਾਂ। ਹੂੰ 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 ਹੂੰ।
ਹਾਂਜੀ ਹਾਂਜੀ, ਵੈਸੇ ਹੈ ਇਸ ਟਾਈਮ ਤਾਂ ਹੁਣ ਕੋਈ ਵੈਸੇ ਕਾਲੀ ਚੰਬੀ ਇੱਕ ਹੈਗੀ ਆਪਣੀ, ਅੱਠਾਂ ਸੱਤਾਂ ਮਹੀਨੇ ਦੀ ਗੱਭਣ, ਸੌਰੀ ਸੱਤ ਮਹੀਨੇ ਹੋ ਜਾਣੇ ਇਹਨੂੰ।
ਆਹ ਵਾਲੀ ਹੈ ਨਾ?
ਹਾਂਜੀ, ਸੱਤ ਮਹੀਨੇ ਹੋਣੇ, ਦਿਲਜਾਨ ਤੋਂ ਹੀ ਗੱਭਣ ਹੈ ਜੀ।
ਠੀਕ ਹੈ, ਇਹ ਵੇਚ ਦੋਗੇ ਤੁਸੀਂ?
ਹਾਂਜੀ, ਇਹ ਭਾਜੀ ਕਰ ਲਾਂਗੇ, ਜੇ ਕੋਈ ਚੰਗਾ ਵਧੀਆ ਰੇਟ ਭਰੂੰਗਾ ਨਾ, ਇਹ ਕਰ ਲਾਂਗੇ ਜੀ।
ਠੀਕ ਹੈ, ਰੇਟ ਫੋਨ ਤੇ ਦੱਸੋਗੇ ਹਨਾ?
ਹਾਂਜੀ, ਰੇਟ ਕਰ ਦਾਂਗੇ ਜੀ ਫੋਨ ਤੇ।
ਚਲੋ ਸਾਬੀ ਹੋ ਜੂ ਕੰਮ।
ਹਿਸਾਬ ਦਾ ਹੀ ਹੈ ਭਾਈ, ਜ਼ਿਆਦਾ ਨਹੀਂ ਹੈਗਾ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਹਿਸਾਬ ਦਾ ਜੀ।
ਨਹੀਂ, ਮੈਂ ਤਾਂ ਹੀ ਤਾਂ ਹੀ ਮੈਂ ਕਿਹਾ, ਮੈਂ ਕਿਹਾ ਚਲੋ।
ਸੱਤ ਮਹੀਨੇ ਦੀ ਚੈੱਕ ਪਾਸ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਉੱਨੀ ਤਰੀਕ ਨੂੰ ਸੱਤ ਪੂਰੇ ਹੋ ਜਾਣੇ ਆ ਤੇ ਦਿਲਜਾਨ ਤੋਂ ਹੀ ਗੱਭਣ ਹੈ।
ਹਾਂ, ਠੀਕ ਹੈ।
ਦਿਲਜਾਨ ਦਾ ਰਿਜ਼ਲਟ ਹੈ, ਜਿਨ੍ਹਾਂ ਨੂੰ ਜਿਹੜਾ ਬਾਈ ਉਹਨਾਂ ਦੇ ਆਪਣੇ ਇੰਸਟਾਗ੍ਰਾਮ ਤੇ ਅਟੈਚ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਰਿਜ਼ਲਟ ਕਿਹੋ ਜਿਹਾ ਹੈ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ Happy ਭਾਜੀ, ਇੱਕ ਲਾਸਟ ਸਵਾਲ ਪੁੱਛਣਾ ਭਰਾ ਤੋਂ ਮੈਂ ਕਿ ਘੋੜੇ ਰੱਖਣ ਲਈ ਪੈਸਾ ਚਾਹੀਦਾ ਕਿ ਜਿਗਰਾ ਚਾਹੀਦਾ?
ਜੀ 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 ਭਾਜੀ, ਵੱਡੀ ਗੱਲ ਤਾਂ ਇਹ ਹੈ ਜੀ, ਚਲੋ ਪੈਸਾ ਤਾਂ ਇਹ ਜਿੱਥੇ ਆ ਜਾਂਦੇ ਉੱਥੇ ਆਟੋਮੈਟਿਕ ਆ ਹੀ ਜਾਂਦਾ ਜੀ, ਠੀਕ ਹੈ ਨਾ ਜੀ।
ਇੱਧਰ। ਹੂੰ।
ਮੈਂ ਮੇਨ ਗੱਲ ਮੇਨ ਗੱਲ ਕੀ ਆ ਵੀ ਜਿਗਰਾ ਜ਼ਰੂਰੀ ਆ ਜੀ।
ਘੋੜਿਆਂ ਰੱਖਣ ਲਈ ਹਨਾ?
ਘੋੜੇ ਰੱਖਣ ਨੂੰ ਜਿਗਰਾ ਜ਼ਰੂਰੀ ਆ ਜੀ ਬੰਦੇ ਨੂੰ।
ਹਾਂ, ਅੱਛਾ।
ਮਤਲਬ ਇੱਦਾਂ ਨਹੀਂ ਸੋਚਣਾ ਚਾਹੀਦਾ ਵੀ ਲੈ ਵੀ ਇਹਨਾਂ ਦਾ ਖਰਚਾ ਜ਼ਿਆਦਾ ਆ ਜਾਂ ਆਪਾਂ ਨਹੀਂ ਕਰ ਸਕਦੇ, ਕਰੋ, ਉਹ ਪੈਸਾ ਆਪਣੇ ਆਪ ਆ ਜਾਂਦੇ ਇਹਨਾਂ ਦੇ ਪੈਰਾਂ ਪਿੱਛੇ ਜੀ।
ਹਾਂ। ਹੂੰ ਹੂੰ।
ਹਾਂਜੀ, ਪੂਰਾ ਪੂਰਾ ਜੀ, ਇਸ ਗੱਲ ਦਾ ਕੋਈ ਸ਼ੱਕ ਨਹੀਂ ਹੈਗਾ ਭਾਜੀ ਵੀ ਨਹੀਂ ਮਿਲਦਾ, ਮਿਲਦਾ ਬੰਦਾ ਜੇ ਸੇਵਾ ਕਰੇ।
ਫਲ ਫਲ ਮਿਲਦਾ ਹੈ। ਹਾਂ ਹਾਂ, ਨਹੀਂ ਬਿਲਕੁਲ। ਹਾਂ,
ਐਦਾਂ ਨਹੀਂ ਹੈਗਾ ਵੀ ਅੱਜ ਆਪਾਂ ਘੋੜੀ ਲੈ ਆਂਦੀ, ਲੈ ਵੀ ਆਪਾਂ ਕੱਲ੍ਹ ਨੂੰ ਕਹੀਏ ਅਸੀਂ ਕਰੋੜਪਤੀ ਬਣ ਜਾਈਏ ਜਾਂ ਅਸੀਂ ਲੱਖਪਤੀ ਬਣ ਜਾਈਏ, ਫੇਰ ਨਹੀਂ। ਸੇਵਾ ਕਰਨੀ ਪੈਂਦੀ, ਸੰਘਰਸ਼ ਵਾ, ਸਭ ਨਾਲੋਂ ਵੱਡੀ ਗੱਲ ਆ ਸੰਘਰਸ਼, ਸੇਵਾ ਆ, ਟਾਈਮ ਲੱਗਦਾ।
ਸੰਘਰਸ਼ ਹੈ। ਜ਼ਿੰਦਗੀ ਜੰਗ ਦਾ ਨਾਮ ਹੈ ਜੀ, ਜ਼ਿੰਦਗੀ ਇੱਕ ਜੰਗ ਹੈ।
ਹਾਂਜੀ ਹਾਂਜੀ, ਜੰਗ ਹੈ ਜੀ, ਜੰਗ ਬਿਲਕੁਲ ਲੜਨੀ ਪਊਗੀ, ਲੜਾਂਗੇ ਤਾਂ ਕਿਸੇ ਬੰਨੇ ਲੱਗਾਂਗੇ ਜੀ।
ਨਹੀਂ, ਇਹਦੇ ਇਹ ਤੇ ਲੜਨੀ ਪੈਂਦੀ ਹੈ ਹਨਾ? ਤੇ ਭਾਜੀ ਇੱਕ ਹੋਰ ਦੱਸੋ ਕਿ ਅੱਜ ਤੱਕ ਕਿੰਨੇ ਕੁ ਜਾਨਵਰਾਂ ਦਾ ਘਾਟਾ ਵੀ ਖਾਧਾ ਤੁਸੀਂ, ਇਹ ਵੀ ਦੱਸ ਦਿਓ।
ਘਾਟਾ ਭਾਜੀ, ਘਾਟਾ ਤਾਂ ਦੇਖੋ ਜਿਹੜੇ ਕੰਮ 'ਚ ਕੋਈ ਵੀ ਆ, ਘਾਟਾ ਤਾਂ ਪੈਂਦਾ ਹੀ ਪੈਂਦਾ ਨਾ ਜੀ, ਨਫੇ ਦੇ ਨਾਲ ਨੁਕਸਾਨ ਵੀ ਹੁੰਦਾ ਜੀ।
ਹਾਂ ਹਾਂ।
ਚਲੋ ਮਹਾਰਾਜ ਦੀ ਦਇਆ ਨਾਲ ਵੀ ਜੇ ਬੱਚਿਆਂ ਬੱਚੇ ਆਪਣੇ ਸਾਰੇ ਘਰ ਦੇ ਆ, ਬਸ ਇਹ ਛੋਟੇ ਪਿੱਛੇ ਜੇ ਤੁਹਾਨੂੰ ਦੱਸਿਆ ਵੀ ਨੁਕਰੀ ਬੱਚੀ ਆਪਣੀ ਦਲਜਾਨ ਦੀ ਬਹੁਤ ਚੰਗੀ ਐਕਸਪਾਇਰ ਹੋਈ ਆ, ਉਸ ਤੋਂ ਪਹਿਲਾਂ ਦੋ ਤਿੰਨ ਘੋੜੀਆਂ ਹੋਈਆਂ ਜੀ, ਯਾਨੀ ਦੋ ਤਿੰਨ ਘੋੜੀਆਂ ਚੰਗੀਆਂ ਹੀ ਗਈਆਂ ਜੀ।
ਹੂੰ ਹੂੰ ਹੂੰ
ਹਾਂਜੀ ਹਾਂਜੀ ਬਿਲਕੁਲ ਜੀ।
ਘਾਟਾ ਪੈਂਦਾ ਹੈ ਨਾ, ਤੇ ਬੰਦਾ ਵੱਡਾ।
ਤੇ ਇਹਦਾ ਜੈਗੁਰ ਦਾ ਬਸ਼ੇਰਾ ਸੀਗਾ ਜੀ, ਉਹ ਵੀ ਖਤਮ ਹੋ ਗਿਆ ਸੀਗਾ।
ਹੂੰ ਹੂੰ
ਸੰਜਾਬ ਬਹੁਤ ਚੰਗਾ ਬੱਚਾ ਬਣਨ ਵਾਲਾ ਸੀ ਘੋੜਾ ਜੀ। ਹਾਂਜੀ,
ਬੰਦਾ ਮਤਲਬ ਜਿਗਰਾ ਪੱਕਾ ਕਰਕੇ ਚੱਲੇ ਇਸ ਕੰਮ 'ਚ।
ਜਿਗਰਾ ਪੱਕਾ ਭਾਜੀ। ਉਸ ਵੇਲੇ ਹੁੰਦਾ ਵੀ ਜਾਣੀ ਬੰਦੇ ਨੂੰ, ਜਿਸ ਵੇਲੇ ਨਾ ਇਹ ਕੰਮ ਹੁੰਦਾ ਉਸ ਵੇਲੇ ਤਾਂ ਬੰਦਾ ਇੱਕ ਵਾਰੀ ਟੁੱਟਦਾ, ਪਰ ਉਹ ਇੱਦਾਂ ਵੀ ਸੰਭਲਣਾ ਪੈਂਦਾ ਬੰਦੇ ਨੂੰ ਜੀ।
ਹਾਂ ਹੂੰ ਮਤਲਬ ਇਹ ਹੈ ਕਿ ਭਾਜੀ ਦੇਖੋ, ਆਪਾਂ ਕੋਈ ਵੀ ਕੰਮ ਕਰੀਏ ਮਾੜਾ ਮੋਟਾ ਘਾਟਾ ਵਾਧਾ ਤਾਂ ਚੱਲਦਾ ਹੀ ਹੈ।
ਚੱਲਦਾ ਚੱਲਦਾ ਭਾਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਹੁਣ ਬਿਜ਼ਨਸ ਹੈ, ਨੁਕਸਾਨ ਵੀ ਹੁੰਦੇ ਆ, ਨਫਾ ਵੀ ਹੁੰਦਾ। ਜੇ ਆਪਾਂ ਕਹਿ ਦਈਏ ਕਿ ਚਾਰ ਮਹੀਨੇ ਉਹ ਕੰਮ ਕਰ ਲਈਏ, ਚਾਰ ਮਹੀਨੇ ਉਹ ਕੰਮ ਕਰ ਲਈਏ, ਉਹ ਫਿਰ ਬੰਦਾ ਕਾਮਯਾਬ ਨਹੀਂ।
ਹਾਂਜੀ, ਫੇਰ ਨਹੀਂ ਫੇਰ ਨਹੀਂ ਗੱਲ ਬਣਦੀ, ਟਾਈਮ ਦੇਣਾ ਪੈਂਦਾ ਭਾਜੀ ਇਹਨਾਂ ਨੂੰ।
ਹਾਂ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ, ਟਾਈਮ ਦੇਣਾ ਪੈਂਦਾ।
ਤੇ ਧੰਨਵਾਦ ਭਰਾ ਦਾ ਬਹੁਤ ਬਹੁਤ।
ਠੀਕ ਹੈ ਜੀ।
ਆਪਾਂ ਤਾਂ ਵੇਟ ਕਰੀ ਜਾਂਦੇ ਸੀ ਅੱਜ ਭਰਾ, ਪਰ ਚਲੋ ਮਿਹਨਤ ਵੀ ਜ਼ਰੂਰੀ ਹੈ ਭਾਜੀ, ਹੈਨਾ?
ਨਹੀਂ ਨਹੀਂ, ਠੀਕ ਹੈ। ਹਾਂਜੀ ਹਾਂਜੀ ਭਾਜੀ, ਚਲੋ ਇੱਦਾਂ ਚੱਲੀ ਜਾਂਦਾ ਜੀ। ਥੋੜ੍ਹਾ ਜਿਹਾ ਸਿਆਲ ਸਿਊਲ ਕਰਕੇ ਹੁਣ ਜਿੱਦਾਂ ਕੰਬਲ ਕੁੰਬਲ ਲਾਈਦੇ ਆ, ਤੁਹਾਨੂੰ ਪਤਾ ਵੀ ਥੋੜ੍ਹਾ ਬਾਹਰ ਖੜਦੀਆਂ ਇਹ ਥੋੜ੍ਹਾ ਚਿਰ, ਇਸ ਕਰਕੇ ਫਿਰ ਰਾਸ਼ਨ ਪਾਣੀ ਵੀ ਨਾ ਉੱਦਾਂ ਦਾ ਦੇਈਦਾ ਅਤੇ ਕੰਬਲ ਕੁੰਬਲ ਲਾ ਦਈਦੇ ਆ, ਇਸ ਕਰਕੇ ਟਾਈਮ ਟੂਮ ਲੱਗ ਜਾਂਦੇ।
ਹਾਂ ਬਿਲਕੁਲ। ਹੋਰ ਹੋਰ ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਨਹੀਂ ਨਹੀਂ, ਬਾਬਾ ਮਿਹਰ ਕਰੂ ਭਾਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਚਲੋ ਧੰਨਵਾਦ ਭਰਾ ਦਾ ਬਹੁਤ ਬਹੁਤ। ਆ ਬੱਚੇ ਵੀ ਦੇਖਣ ਆਏ ਐ।
ਬਿਲਕੁਲ ਬਿਲਕੁਲ ਜੀ। ਇਹ ਡੌਨ ਹੈ ਜੀ, ਛੋਟਾ ਡੌਨ ਹੈ, ਵੱਡਾ ਡੌਨ ਹੈ ਜੀ।
ਐ ਓ ਡੌਨ ਸਾਹਿਬ, ਹੈਲੋ, ਆ ਜਾਓ ਆ ਜਾਓ, ਤੁਹਾਡੀ ਵੀਡੀਓ ਬਣਾਈਏ।
ਹਾਂਜੀ
ਘੋੜਿਆਂ ਦਾ ਸ਼ੌਂਕ ਰੱਖਦੇ ਹੋ ਫਿਰ?
ਹਾਂਜੀ, ਪੂਰਾ ਪੂਰਾ ਜੀ।
ਇਹ ਭਾਜੀ ਆਪਣੇ ਗਵਾਂਢੀ ਕੇ?
ਹਾਂਜੀ, ਗੁਆਂਢੀ ਗੁਆਂਢੀ ਹੈ ਜੀ।
ਅੱਛਾ ਅੱਛਾ, ਚਲੋ ਵਧੀਆ।
ਹਾਂਜੀ, ਇਹਦਾ ਤਾਂ ਸ਼ੌਂਕ ਬਹੁਤ ਆ ਘੋੜੀ, ਜਦੋਂ ਵੀ ਆਨੇ ਘੋੜੀ ਤੇ ਬਹਿਣਾ ਆ, ਬੈਠੋ ਕੋਈ ਗੱਲ ਨਹੀਂ, ਬਿਠਾ ਦਈਦੇ ਆ।
ਹਾਂ ਹਾਂ, ਨਹੀਂ ਚੰਗੀ।
ਇਹਦਾ ਬੰਦੇ ਦੀਆਂ ਇੰਸਟਾਗ੍ਰਾਮ ਤੇ ਫੋਟੋਆਂ ਵੀ ਪਾਈਆਂ ਹੋਈਆਂ ਆ ਜੀ ਘੋੜੀ ਨਾਲ ਪਿਸਤਲ ਦੇ।
ਅੱਛਾ, ਕਿਆ ਬਾਤ ਹੈ। ਕਿ ਆਪਣੀ ਆਈਡੀ ਬੋਲਦੇ ਯਾਰ, ਆਈਡੀ ਨੇ।
ਨਹੀਂ, ਆਈਡੀ ਤਾਂ ਮੇਰੀ ਹੈ ਜੀ, ਮੇਰੀ ਤਾਂ ਆਪਣੀ ਤੇ ਪਾਈ ਹੋਈ ਆ।
ਅੱਛਾ ਅੱਛਾ ਅੱਛਾ, ਮੈਂ ਭਾਈ ਦੀ ਆਈਡੀ ਵੀ ਮੈਂਸ਼ਨ ਕਰ ਦਾਂਗਾ।
ਹਾਂਜੀ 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 ਹਾਂਜੀ।
ਤੇ ਭਾਜੀ ਕਿਸੇ ਨੇ ਰਾਬਤਾ ਕਰਨਾ ਹੋਵੇ, ਇੱਕ ਨੰਬਰ ਦੱਸੋ ਆਪਣਾ।
ਭਾਈ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਸੌ ਛਪੰਜਾ ਇਕਾਨਵੇਂ ਦੋ ਉਨਤਾਲੀ ਜੀ।
ਹਾਂ ਠੀਕ ਹੈ ਭਾਜੀ, Happy ਨਵਾਂ ਸ਼ਹਿਰ ਵਾਲਾ।
ਹਾਂਜੀ, Happy ਨਵਾਂ ਸ਼ਹਿਰ ਜੀ। ਹਾਂਜੀ
ਤੇ ਜਿੱਥੇ ਮਰਜ਼ੀ ਨਵਾਂ ਸ਼ਹਿਰ ਆ ਕੇ ਖੜ ਕੇ ਬੋਲੋ ਘੋੜੀਆਂ ਵਾਲਾ Happy, ਹੈ ਨਾ?
ਹਾਂਜੀ, ਚਲੋ ਕਿਰਪਾ ਜੀ ਇਹਨਾਂ ਦੇ ਪੈਰਾਂ ਪਿੱਛੇ ਆ, ਮਹਾਰਾਜ ਕੋਈ ਜਾਣਦਾ ਆਪਾਂ ਨੂੰ ਇਹਨਾਂ ਦੇ ਪੈਰਾਂ ਪਿੱਛੇ ਆ ਜੀ।
ਨਹੀਂ ਭਾਜੀ ਬਿਲਕੁਲ, ਮੈਂ ਤਾਂ ਹੀ ਉਹ ਸਟਾਰਟਿੰਗ 'ਚ ਤੁਹਾਨੂੰ ਇਹ ਚੀਜ਼ ਪੁੱਛੀ ਸੀਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਚਲੋ ਧੰਨਵਾਦ ਭਰਾ ਦਾ ਬਹੁਤ ਬਹੁਤ ਜੀ।
ਠੀਕ ਹੈ ਜੀ।
ਜਦੋਂ ਸਾਡਾ ਸ਼ੌਂਕ ਚੰਗਾ ਨਾ, ਤੇ ਉਹ ਸ਼ੌਂਕ ਨੂੰ ਪੁਗਾਉਣ ਲਈ ਸਾਡੀਆਂ ਮਾਵਾਂ ਵੀ ਸਾਡਾ ਸਾਥ ਦਿੰਦੀਆਂ ਨੇ, ਤੇ ਰੱਬ ਹਮੇਸ਼ਾ ਮਾਵਾਂ ਨੂੰ ਸਲਾਮਤ ਰੱਖੇ।